ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਆਪਣਾ ਘਰ। ਫਿਰ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਟੇਕਿਆ ਗੁਰੂ ਮਹਾਰਾਜ ਦੇ ਮੱਥਾ, ਲਿਆ ਆਸ਼ੀਰਵਾਦ। ਫਿਰ ਆਪਾਂ ਟੇਕਿਆ ਡੇਰੇ ਮੱਥਾ। ਡੇਰੇ ਮੱਥਾ ਟੇਕਣ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਦੁਬਾਰਾ ਘਰ, ਖਿੱਚਤੀ ਤਿਆਰੀ ਕਿਉਂਕਿ ਆਪਾਂ ਜਾਣਾ ਸੀ ਦਿੱਲੀ। ਫੇਰ ਆ ਗਈ ਟੈਕਸੀ। ਟੈਕਸੀ 'ਚ ਰੱਖਿਆ ਸਮਾਨ। ਸਮਾਨ ਰੱਖਣ ਤੋਂ ਬਾਅਦ ਕੀਤੀ ਘਰਦਿਆਂ ਨੂੰ ਬਾਏ ਬਾਏ। ਬਾਏ ਬਾਏ ਕਰਨ ਤੋਂ ਬਾਅਦ ਟੈਕਸੀ ਤੁਰ ਪਈ ਅਤੇ ਆ ਗਿਆ ਆਪਣਾ ਗੇਟ। ਗੇਟ 'ਤੇ ਕੀਤੀ ਪਾਪਾ ਨੂੰ ਅਤੇ ਹਰਬਾਜ਼ ਨੂੰ ਬਾਏ ਬਾਏ। ਫਿਰ ਆਪਾਂ ਪਹੁੰਚ ਗਏ ਜੀ ਮੁਰਥਲ। ਮੁਰਥਲ ਜਾ ਕੇ ਕੀਤਾ ਡਿਨਰ। ਡਿਨਰ ਛਕ ਕੇ ਆਪਾਂ ਪਹੁੰਚ ਗਏ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਦਿੱਲੀ। ਉੱਥੋਂ ਮਾਰੀ ਛਾਲ, ਬਹਿ ਗਏ ਜੀ ਜਹਾਜ਼ 'ਚ। ਜਹਾਜ਼ 'ਚ ਬੈਠਣ ਤੋਂ ਬਾਅਦ ਜਹਾਜ਼ ਨੇ ਭਰੀ ਰਨਵੇ ਤੋਂ ਉਡਾਨ ਅਤੇ ਬੱਦਲਾਂ 'ਚ ਜਾ ਕੇ ਪਤਾ ਲੱਗਿਆ ਵੀ ਜਹਾਜ਼ ਦਾ ਸਫ਼ਰ ਬਹੁਤ ਲੰਬਾ ਹੈ। ਉਹਨਾਂ ਨੇ ਦਿੱਤੀ ਚਾਹ। ਚਾਹ ਤੋਂ ਬਾਅਦ ਦੇਖਿਆ ਨਕਸ਼ਾ। ਨਕਸ਼ੇ 'ਤੇ ਦੇਖ ਕੇ ਪਤਾ ਲੱਗਿਆ ਵੀ ਟਾਈਮ ਹੀ ਥੋੜ੍ਹਾ ਹੋਇਆ ਹਾਲੇ ਤਾਂ। ਮੰਮੀ ਨੇ ਕੀਤੀਆਂ ਲੱਤਾਂ ਸਿੱਧੀਆਂ। ਲੱਤਾਂ ਸਿੱਧੀਆਂ ਕਰਨ ਤੋਂ ਬਾਅਦ ਜਦੋਂ ਬਾਰੀ 'ਚੋਂ ਦੇਖਿਆ ਬਾਹਰ ਤਾਂ ਦੇਖਿਆ ਵੀ ਜਹਾਜ਼ ਹਾਲੇ ਤਾਂ ਰਮੀ ਰਮੀ ਜਾ ਰਿਹਾ ਹੈ। ਬਹੁਤ ਸਲੋ ਸਪੀਡ 'ਤੇ ਵਿਚਾਰਾ ਗਿਆ। ਮਸਾਂ ਹੀ ਸਫ਼ਰ ਨਿਬੜਿਆ। ਸਫ਼ਰ ਨਿਬੜਨ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਸ਼ਿਕਾਗੋ। ਸ਼ਿਕਾਗੋ ਪਹੁੰਚਣ ਤੋਂ ਬਾਅਦ ਆਪਾਂ ਬੈਠੇ ਜੀ ਕਾਰ 'ਚ। ਕਾਰ 'ਚੋਂ ਦੇਖਿਆ ਬਾਹਰ ਤਾਂ ਨਜ਼ਾਰੇ ਸੀਗੇ ਬੜੇ ਹੀ ਸਾਫ਼ ਸੁਥਰੇ ਅਤੇ ਸੋਹਣੇ। ਉਦੋਂ ਬਾਅਦ ਆਪਾਂ ਪਹੁੰਚ ਗਏ ਜੀ ਇੰਡੀਆਨਾ। ਇੰਡੀਆਨਾ ਸ਼ਹਿਰ 'ਚ ਇਹ ਆਪਣੀ ਸਟਰੀਟ। ਉਸ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਘਰੇ। ਘਰੇ ਜਾ ਕੇ ਰਿਕਲਾਈਨਰ 'ਤੇ ਹੋ ਗਏ ਲਾਵਾਂ ਲੇਟ। ਧੰਨਵਾਦ।